के सिवा कुछ भी नहीं, तेरा इलाज नजर के सिवा कुछ भी नहीं। ਫਿਰ ਦੋਹਾਂ ਦਾ ਸੰਵਾਦ ਲਿਖਦਾ ਹੈ। है वास्ता तुझे मज़ाहिर से और बातन से आशना हूं मैं। ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖ ਹੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਵਿੱਚ ਰਹਿਣ ਵਾਲਾ ਨਹੀਂ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ, ਹੈਰਾਨ ਹੋ ਗਏ ਸਨ। ਇਹ ਸਦਨਾ, ਇਹ ਤੇ ਮਾਸ ਵੇਚਦਾ ਸੀ, ਇਹ ਤੇ ਕਸਾਈ ਸੀ, ਇਹ ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ, ਇਹ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉਠਾ, ਕਹਾਂ ਕਰੂੰ ਬਾਪ ਬੀਠਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਪਰ ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਮਹਾਨ ਭਗਤ ਹੋ ਗਿਆ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ ਹੋਈ ਸੀ। ਹਿਰਦਾ ਅੱਗੇ ਕੀਤਾ। ਹਿਰਦਾ।